ਇਤਿਹਾਸਕ ਕਵੀਆਂ ਦੇ, ਲੇਖਕਾਂ ਦੇ ਨਗਰ ਦੇ ਵਿੱਚ ਮੇਰੇ ਆਪਦੇ ਹੀ ਪਿੰਡ ਦੀ ਸੰਗਤ ਸਮੁੱਚੀ ਜੋ ਅੱਜ ਇਕੱਠ ਰੂਪ ਦੇ ਵਿੱਚ ਪਹੁੰਚੀ ਹੈ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀਆਂ ਜਿਹੜੀਆਂ ਵੀਰ ਨੇ ਕੀਤੀਆਂ, ਇਹ ਕੰਮ ਆ ਜਿਹੜੇ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਆਪਾਂ ਛੇ ਸਾਲ ਪਹਿਲਾਂ ਇੱਕ ਸੁਪਨਾ ਸਿਰਜਿਆ, ਸਾਰੇ ਪਿੰਡ ਨੇ, ਸਾਰੇ ਨਗਰ ਨੇ ਇੱਕ ਚੰਗੀ ਪੰਚਾਇਤ ਬਣਾਈ, ਸਾਰਿਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਚਾਇਤ ਬਣਾਈ। ਮੈਨੂੰ ਲੱਗਦਾ ਵੀ ਜਿੰਨੇ ਗਿਆਰਾਂ ਦੇ ਗਿਆਰਾਂ ਮੈਂਬਰ ਸੀ, ਮਾਫ ਕਰਨਾ ਇੱਕ ਸਾਡਾ ਮੈਂਬਰ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ, ਜਿੰਨੇ ਮੈਂਬਰ ਸੀ ਸਾਡੇ, ਚਾਹੇ ਉਹ ਬਰਾੜ ਸਾਹਿਬ ਕੋਲੇ ਕਾਂਗਰਸ ਪਾਰਟੀ ਕੋਲੇ ਜਾਣਾ ਹੋਵੇ, ਚਾਹੇ ਮਾਹਲਾ ਸਾਹਿਬ ਕੋਲੇ ਜਾਣਾ ਹੋਵੇ, ਚਾਹੇ ਹੁਣ ਆਮ ਆਦਮੀ ਪਾਰਟੀ ਕੋਲੇ ਜਾਣਾ ਹੋਵੇ, ਬੇਝਿਜਕ ਤੁਰਦੇ ਸੀ। ਸੋ ਜਿਹਦੇ ਨਾਲ ਆਪਣੇ ਜਿੰਨੇ ਵੀ ਕੰਮ ਹੋ ਸਕਿਆ, ਮੈਂ ਨਹੀਂ ਆਂਹਦਾ ਵੀ ਸਾਰੇ ਕੰਮ ਸਿਰੇ ਲੱਗ ਚੁੱਕੇ ਆ, ਕਿਉਂਕਿ ਸਾਰੇ ਕੰਮ ਆ ਜਿਹੜੇ ਉਹ ਸਟੈਪ ਬਾਏ ਸਟੈਪ। ਆਪਣਾ ਜਿਹੜਾ ਨਗਰ ਆ ਲਗਭਗ ਦਸ ਹਜ਼ਾਰ ਦੀ ਆਬਾਦੀ ਵਾਲਾ ਨਗਰ ਆ, ਪੰਦਰਾਂ ਸੌ ਘਰ ਦੀ ਵਾਸੀ ਹੈ ਇੱਥੇ, ਜਿਹਦੇ ਵਿੱਚ ਹਰ ਤਰ੍ਹਾਂ ਦਾ, ਹਰ ਵਰਗ ਦਾ, ਹਰ ਜਾਤ ਦਾ, ਹਰ ਧਰਮ ਦਾ ਬੰਦਾ ਰਹਿੰਦਾ। ਸੋ ਆਪਾਂ ਸ਼ੁਰੂਆਤ ਕਿੱਥੋਂ ਕੀਤੀ ਸੀ? ਸ਼ੁਰੂਆਤ ਕੀਤੀ ਸੀ ਆਪਣੇ ਪ੍ਰਾਇਮਰੀ ਸਕੂਲ ਤੋਂ, ਜਿਹੜਾ ਇੱਧਰ ਦਾਤਾ ਪੱਤੀ ਵਾਲੇ ਪਾਸੇ ਬਣਿਆ ਸੀ। ਉਸ ਤੋਂ ਬਾਅਦ ਚ ਆਪਾਂ ਛੱਪੜਾਂ ਦੀ ਸ਼ੁਰੂਆਤ ਕੀਤੀ ਗਈ ਵੀ ਛੱਪੜਾਂ ਦੀ ਸਫਾਈ ਦਾ ਆਪ ਲੱਗ ਕੇ ਸਾਰੇ ਨਗਰ ਨੇ, ਹਰ ਇੱਕ ਨੇ ਤਿਲ ਫੁੱਲ ਜਿੰਨੀ ਭੇਟਾ ਕਰ ਸਕਦਾ ਸੀ, ਕੋਈ ਤਨੋਂ ਲੱਗ ਸਕਦਾ ਸੀ, ਕੋਈ ਮਨੋਂ, ਕੋਈ ਧਨੋਂ, ਸਾਰੇ ਲੱਗੇ। ਉਸ ਤੋਂ ਬਾਅਦ ਸਭ ਤੋਂ ਵੱਡਾ ਕੰਮ ਸੀ ਜਿਹੜਾ ਆਪਣੀ ਛੱਪੜ ਦੀ ਨਿਕਾਸੀ ਪਾਈਪਲਾਈਨ ਦਾ ਸੀ, ਜਿਹਦੇ ਨਾਲ ਕਿ ਮੈਂ ਹਜੇ ਇਹ ਨਹੀਂ ਕਹਿੰਦਾਗਾ ਵੀ ਉਹ ਸੌ ਪਰਸੈਂਟ ਕੰਪਲੀਟ ਹੋਇਆ, ਕਿਉਂਕਿ ਛੱਪੜ ਹਜੇ ਵੀ ਉਹਦੇ ਪ੍ਰੋਜੈਕਟ ਆ ਜਿਹੜਾ ਕਰੋੜ ਡੇਢ ਕਰੋੜ ਦਾ ਥਾਪਰ ਮਾਡਲ ਆ ਜਿਹੜਾ ਉਹ ਬਣਨਾ ਉਹਦੇ ਵਿੱਚ। ਪਰ ਆਪਾਂ ਜਿਹੜਾ ਮੇਨ ਹੱਲ ਸੀ ਵੀ ਉੱਥੇ ਜਿਹੜੇ ਨੇੜੇ ਵਸਦੇ ਘਰ ਆ, ਵੈਸੇ ਤਾਂ ਉਹ ਛੱਪੜ ਸਾਰੇ ਪਿੰਡ ਨਾਲ ਜੁੜਿਆ ਹੋਇਆ, ਆਪਣਾ ਇਤਿਹਾਸਕ ਛੱਪੜ ਆ, ਬਾਬੇ ਸਿੰਘੂ ਨੇ ਉੱਥੇ ਹੀ ਮੋੜੀ ਗੱਡੀ ਸੀਗੀ। ਪਰ ਉੱਥੇ ਜਿਹੜੇ ਨੇੜੇ ਘਰ ਵਸਦੇ ਸੀਗੇ ਉਹਨਾਂ ਨੂੰ ਬਾਹਲੀ ਜ਼ਿਆਦਾ ਸਮੱਸਿਆ ਸੀ, ਕਿਉਂਕਿ ਉਹਨਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ ਸੀ। ਤੇ ਦੂਸਰੀ ਇਹ ਗੱਲ ਸੀ ਵੀ ਸਾਰੇ ਛੱਪੜ ਉਹਦੇ ਨਾਲ ਜੁਆਇੰਟ ਸੀਗੇ, ਉਹਦੀ ਜਿਹੜੀ ਆਊਟਰ ਨਿਕਾਸੀ ਸੀ ਉਹ ਬਹੁਤ ਜ਼ਰੂਰੀ ਸੀ, ਜਿਹੜੀ ਕਿ ਪਿਛਲੇ ਸਮਿਆਂ ਦੌਰਾਨ ਲਗਭਗ ਪੈਂਤੀ ਤੋਂ ਚਾਲੀ ਲੱਖ ਦੀ ਲਾਗਤ ਨਾਲ ਕੀਤੀ ਗਈ। ਇਸ ਤੋਂ ਬਗੈਰ ਜਿਹੜਾ ਸਭ ਤੋਂ ਵੱਡਾ ਕੰਮ ਸੀ, ਕੁਛ ਕੁ ਵੀਰਾਂ ਨੂੰ ਜਿਹੜੇ ਖੇਤੀ ਨਾਲ ਸੰਬੰਧਿਤ ਨਹੀਂ, ਸ਼ਾਇਦ ਉਹਨਾਂ ਨੂੰ ਪਤਾ ਵੀ ਨਹੀਂ ਹੋਣਾ ਵੀ ਆਪਣੀ ਜ਼ਮੀਨ ਇੱਕ, ਵੈਸੇ ਤਾਂ ਆਪਣੀ ਪੰਚਾਇਤ ਦੀ ਜ਼ਮੀਨ ਪੈਂਤੀ ਤੋਂ ਸੈਂਤੀ ਕਿੱਲੇ ਆ, ਪਰ ਜਿਹੜੀ ਇੱਕੋ ਟੱਕ ਸਤਾਈ ਤੋਂ ਅਠਾਈ ਕਿੱਲੇ ਆ, ਉਹ ਜਿਹੜੀ ਮਾਣੂਕੇ ਵਾਲੀ ਫੈਕਟਰੀ ਉਹਦੇ ਕੋਲੇ ਜ਼ਮੀਨ ਆ ਆਪਣੀ। ਉਸ ਜ਼ਮੀਨ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ, ਚਾਰ ਪੰਜ ਚਾਰ ਚਾਰ ਪੰਜ ਪੰਜ ਕਿੱਲਿਆਂ 'ਚ ਵੀਹ ਵੀਹ ਫੁੱਟ ਟੋਏ ਜਿਹੜੇ ਡੂੰਘੇ ਪੱਟੇ ਹੋਏ ਸੀ ਪਿਛਲਿਆਂ ਸਮਿਆਂ ਦੌਰਾਨ, ਚਾਹੇ ਉਹ ਆਪਾਂ ਪਿੰਡ ਦੇ ਨਿੱਜੀ ਹਿੱਤ ਲਈ ਵਰਤੇ ਸੀ, ਚਾਹੇ ਬਲਾਕ ਦੇ ਵਿੱਚ ਭਰਤ ਪਈ ਸੀ ਉਦੋਂ ਵਰਤੇ ਸੀ, ਕਿਸੇ ਹਿੱਤ ਲਈ ਵਰਤੇ ਸੀ।
ਜਦੋਂ ਆਹ ਰੋਡ ਬਣਨ ਲੱਗਿਆ, ਕਿਰਪਾ ਹੋਈ, ਉਹੋ ਜਿਹੇ ਸੱਜਣ ਮਿਲੇ, ਸਰਪੰਚ ਸਾਹਿਬ ਦੀ ਮਿਹਰਬਾਨੀ ਨਾਲ, ਸਾਰੇ ਉਹਨਾਂ ਦੇ ਸਹਿਯੋਗ ਨਾਲ ਉਹ ਜਿਹੜੀ ਚਾਰ ਕਿੱਲੇ ਪੈਲੀ ਉਹ ਪੱਧਰ ਕੀਤੀ ਗਈ। ਉਸ ਤੋਂ ਬਾਅਦ ਚ ਆਮ ਆਦਮੀ ਪਾਰਟੀ ਦੀ ਹੁਣ ਜਦੋਂ ਸਰਕਾਰ ਆਈ, ਛੇ ਤੋਂ ਸੱਤ ਕਨਾਲਾਂ ਜਿਹੜਾ ਪੈਲੀ ਤੇ ਕਬਜ਼ਾ ਹੋਇਆ ਸੀਗਾ ਉਹ ਛੁਡਾਇਆ ਗਿਆ। ਸੋ ਇਹ ਇਹ ਵੀ ਇਸ ਕੰਮ ਨੂੰ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਕਿਉਂਕਿ ਲਗਭਗ ਸਾਢੇ ਉੱਨੀ ਲੱਖ ਇਸ ਵਾਰੀ ਪਹਿਲੀ ਵਾਰ ਸਾਢੇ ਉੱਨੀ ਲੱਖ ਰੁਪਈਆ ਜਿਹੜਾ ਉਹਦਾ ਮਾਮਲਾ ਮਿਲਿਆ, ਕੱਟ ਕਟਾ ਕੇ ਸਾਢੇ ਤੇਰਾਂ ਲੱਖ ਰੁਪਈਏ ਉਹਦੇ ਆਪਾਂ ਨੂੰ ਗ੍ਰਾਂਟ ਆਈ ਆ। ਪਿੰਡ ਬੜਾ ਵਿਸ਼ਾਲ ਆ, ਬੜਾ ਵੱਡਾ। ਜੇ ਵਿੱਤ ਕਮਿਸ਼ਨ ਦੀਆਂ ਗ੍ਰਾਂਟਾਂ ਚੋਂ ਸੋਚੀਏ ਤਾਂ ਇੱਕ ਬੰਦੇ ਪਿੱਛੇ ਪੰਜ ਸੌ ਇਕਤਾਲੀ ਰੁਪਈਏ ਆਉਂਦੇ ਆ ਤੇ ਲਗਭਗ ਪੰਜਾਹ ਲੱਖ ਰੁਪਈਆ ਗ੍ਰਾਂਟ ਆ। ਉਹ ਵੈਸੇ ਵੰਡੀ ਜਾਂਦੀ ਆ ਵੀ ਕਦੇ ਗਲੀਆਂ ਨਾਲੀਆਂ ਲਈ ਆ ਗਈ, ਕਦੇ ਸਾਫ਼ ਪਾਣੀ ਲਈ ਆ ਗਈ, ਕਦੇ ਗੰਦੇ ਪਾਣੀ ਲਈ ਆ ਗਈ, ਉਹ ਕਿਸ਼ਤਾਂ ਵਾਈਜ਼ ਆਉਂਦੀ ਆ। ਇਸ ਤੋਂ ਬਗੈਰ ਆਪਾਂ ਇਤਿਹਾਸ 'ਚ ਪਹਿਲੀ ਵਾਰੀ ਮਨਰੇਗਾ ਦੇ ਵਿੱਚ ਲਗਭਗ ਕਰੋੜ ਪੌਣੇ ਕਰੋੜ ਦਾ ਕੰਮ ਕੀਤਾ, ਜਿਹਦੇ ਵਿੱਚ ਫੂਲਾ ਪੱਤੀ ਧਰਮਸ਼ਾਲਾ ਜਿਹੜੀ ਲਗਭਗ ਸਤਾਰਾਂ ਲੱਖ ਦੀ ਲਾਗਤ ਨਾਲ ਹਜੇ ਵੀ ਉਹਦਾ ਕੰਮ ਚੱਲ ਰਿਹਾ, ਉਹ ਸ਼ੁਰੂ ਕੀਤੀ ਗਈ। ਉਸ ਤੋਂ ਬਗੈਰ ਸੱਤ ਗਲੀਆਂ, ਜਿਨ੍ਹਾਂ ਵਿੱਚੋਂ ਚਾਰ ਕੰਪਲੀਟ ਹੋ ਚੁੱਕੀਆਂ, ਤਿੰਨ ਤੁਸੀਂ ਸਾਹਮਣੇ ਵੇਖ ਸਕਦੇ ਇੱਧਰ ਇੱਧਰਲੇ ਪਾਸੇ ਚੱਲ ਰਹੀਆਂ, ਕੁਛ ਉਧਰ ਫੂਲਾ ਪੱਤੀ ਵਾਲੇ ਪਾਸੇ ਚੱਲ ਰਹੀਆਂ। ਸਭ ਤੋਂ ਵੱਡੀ ਗਲੀ ਜਿਹੜੀ ਆਪਣੀ ਫੂਲਾ ਪੱਤੀ ਧਰਮਸ਼ਾਲਾ ਤੋਂ ਆਪਣੇ ਬਾਈ ਬੂਟੇ ਕਾਮਰੇਡ ਕੇ ਘਰ ਤੱਕ ਜਿਹੜੀ ਸੀਗੀ, ਉਹਦਾ ਵੀ ਕੰਮ ਸ਼ੁਰੂ ਹੋ ਚੁੱਕਿਆ ਆਪਣਾ। ਸੋ ਗਲੀਆਂ ਲਾਉਣੀਆਂ ਬੜਾ ਸੌਖਾ ਕੰਮ ਆ।